ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਆ ਜਿੰਨੇ ਇੱਥੇ ਬੈਠੇ ਆ, ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ 10 ਪਿੰਡਾਂ ਦੇ ਨਾਂ ਦੱਸ ਦੇਣ, ਤੇ ਤੁਸੀਂ ਦੇਖੋ ਵੀ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ, ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ?
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਸੁਖਪਾਲ ਖੈਹਿਰੇ ਦਾ ਇੰਜਣ ਕਰ ਦਿੱਤਾ, ਭਗਵੰਤ ਮਾਨ ਨੇ ਖੜੇ ਹੋ ਕੇ ਜਿੱਥੇ ਸ਼ਾਬਾਸ਼ੇ ਦਿੱਤੀ ਹੈ। ਮੀਤ ਹੇਅਰ ਨੇ ਦੱਸਿਆ ਕਿ ਸੁਖਪਾਲ ਖੈਹਿਰੇ ਨੂੰ ਪਤਾ ਨਹੀਂ ਕਿੱਥੋਂ ਭੁਲੱਥ ਦਾ ਸ਼ਾਇਦ ਜਿਹੜਾ ਸ਼ਹਿਰ ਹੈ ਉਹ ਕਿਸੇ ਨੂੰ ਸ਼ਾਇਦ ਹੀ ਪਤਾ ਹੋਵੇ। ਕਾਂਗਰਸ ਨੇ ਉੱਥੋਂ ਲਿਆ ਕੇ ਸੰਗਰੂਰ ਜਿਹੜਾ ਹੈ ਸੁਖਪਾਲ ਖੈਹਿਰੇ ਨੂੰ ਖੜਾ ਕਰ ਦਿੱਤਾ ਹੈ। ਸੁਖਪਾਲ ਖਹਿਰਾ ਨੂੰ ਜੇਕਰ ਛਾਜਲੀ ਛੱਡ ਆਉਂਦਾ ਤੇ ਜਾਂਦਾ ਤੇ ਆਖਰ ਉਹ ਰਾਹ ਪੁੱਛੇ ਬਿਨਾਂ ਸੰਗਰੂਰ ਨਹੀਂ ਆ ਸਕਦੇ। ਖਹਿਰਾ ਸਾਹਿਬ ਨੂੰ ਤੇ ਸੰਗਰੂਰ ਦੇ ਪਿੰਡਾਂ ਦੇ ਨਾਂ ਵੀ ਪਤਾ ਨਹੀਂ ਹੋਣਗੇ। ਮੀਤ ਹੇਅਰ ਨੇ ਦੱਸਿਆ ਕਿ ਆਖਰ ਜਿਸ ਤਰ੍ਹਾਂ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਹਾਂ, ਸੋ ਸੰਗਰੂਰ ਤੋਂ ਸਭ ਤੋਂ ਵੱਧ ਲੀਡ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਮਿਲ ਰਹੀ ਹੈ। ਅਸੀਂ ਸ਼ਹਿਰਾਂ 'ਚ ਨਗਰਾਂ ਦੇ ਵਿੱਚ ਜਾ ਰਹੇ ਹਾਂ। ਸੋ ਦੂਜੇ ਪਾਸੇ ਮੀਤ ਹੇਅਰ ਨੇ ਇਹ ਵੀ ਕਿਹਾ ਕਿ ਸੰਗਰੂਰ ਸਭ ਤੋਂ ਵੱਡੀ ਤੇ ਹੌਟ ਸੀਟ ਮੰਨੀ ਜਾ ਰਹੀ ਹੈ। ਵਿਰੋਧੀ ਜਿਹੜੇ ਨੇ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਨੂੰ ਹਰਾਉਣਾ ਹੈ, ਇਸ ਤਰ੍ਹਾਂ ਦੀਆਂ ਚਾਲਾਂ ਚੱਲ ਰਹੇ ਨੇ, ਪਰ ਇਹ ਸਾਰੀਆਂ ਚਾਲਾਂ ਉਹਨਾਂ ਦੀਆਂ ਲੋਕ ਨਾਕਾਮ ਕਰਕੇ ਰੱਖ ਦੇਣਗੇ। 13 ਦੀਆਂ 13 ਸੀਟਾਂ ਤੇ ਆਮ ਆਦਮੀ ਜਿਹੜੀ ਹੈ ਸਰਕਾਰ ਬਣਨ ਜਾ ਰਹੀ ਹੈ। ਹੋਰ ਕੀ ਕੀ ਕਿਹਾ ਮੀਤ ਹੇਅਰ ਨੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਤੇ ਉਹ ਪੈਸਾ ਕਿੱਥੋਂ ਆਉਣਾ? ਉਹ ਪੈਸਾ ਪੰਜਾਬ ਦੇ ਖਜ਼ਾਨੇ ਚੋਂ ਆਉਣਾ। ਉਹ ਖਜ਼ਾਨਾ ਜਿਹਨੂੰ ਸਾਬਕਾ ਵਿੱਤ ਮੰਤਰੀ ਪੰਜਾਬ ਮਨਪ੍ਰੀਤ ਸਿੰਘ ਬਾਦਲ ਕਹਿੰਦੇ ਰਹਿੰਦੇ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸੋ ਤੁਹਾਡੀ ਸਰਕਾਰ ਨੇ ਜੇ ਸਾਰੇ ਕੰਮ ਕੀਤੇ ਐ, ਇਹ ਤਾਂ ਕੀਤੇ ਆ ਕਿਉਂਕਿ ਉਹ ਖਜ਼ਾਨਾ ਜਿਹੜਾ ਭਰਿਆ, ਤੇ ਉਹ ਖਜ਼ਾਨਾ ਮਨਪ੍ਰੀਤ ਸਿੰਘ ਬਾਦਲ ਝੂਠ ਨਹੀਂ ਸੀ ਬੋਲਦਾ ਕਿ ਖਜ਼ਾਨਾ ਖਾਲੀ ਹੈ। ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਖਜ਼ਾਨਾ ਵਾਕਈ ਖਾਲੀ ਸੀ। ਪਰ ਮੈਂ ਵਧਾਈ ਦਿੰਦਾ ਮੁੱਖ ਮੰਤਰੀ ਸਾਹਿਬ ਨੂੰ ਤੇ ਚੀਮਾ ਸਾਹਿਬ ਨੂੰ ਕਿ ਪਿਛਲੇ 2 ਸਾਲਾਂ 'ਚ ਇਹ ਜਿੰਨੇ ਕੰਮ ਹੋਏ ਆ, ਇਹ ਸਾਰੇ ਪੈਸੇ ਦੇ ਨਾਲ ਹੋਏ ਆ, ਬਿਨਾਂ ਪੈਸੇ ਤੋਂ ਨਹੀਂ ਹੋਏ। ਤੇ ਜੇ ਪੰਜਾਬ ਦੇ ਲੋਕਾਂ ਨੇ 77 ਸਾਲ ਦਾ ਰਿਕਾਰਡ ਵੋਟਾਂ ਦਾ ਤੋੜਿਆ, ਤਾਂ ਆਮ ਆਦਮੀ ਪਾਰਟੀ ਨੇ 77 ਸਾਲਾਂ ਦਾ ਰਿਕਾਰਡ ਕਮਾਈ ਦਾ ਤੋੜਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਨੂੰ ਨਹੀਂ ਹੋਈ ਜਿੰਨੀ ਪਿਛਲੇ 2 ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਈ ਹੈ। ਤੇ ਤਾਂ ਹੀ ਹੋਈ ਹੈ ਜੇ ਇਮਾਨਦਾਰੀ ਦੇ ਨਾਲ ਕੰਮ ਕੀਤਾ। ਆ ਚੀਮਾ ਸਾਹਿਬ ਬੈਠੇ ਆ, ਜਿੰਨੀ ਕੁ ਅੱਗੇ ਮਹਿੰਗਾਈ ਵਧਦੀ ਸੀ ਪਿਛਲੇ 77 ਸਾਲ 'ਚ, ਜੇ 5% ਮਹਿੰਗਾਈ ਵਧੀ, 6% ਵਧੀ, ਤਾਂ ਉਹਦੇ ਹਿਸਾਬ ਨਾਲ ਜਿਹੜਾ ਪੰਜਾਬ ਦਾ ਰੈਵਨਿਊ, ਪੰਜਾਬ ਦੀ ਕਮਾਈ ਹੈ ਜਿਹੜੀ, ਉਹ ਵਧਦੀ ਸੀ। ਪਰ ਭਰਾ ਮੇਰਿਓ, ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਵਰਕਰ ਵਧਾਈ ਦੇ ਪਾਤਰ ਹੋ ਕਿ ਜਿਹੜੀ ਕਮਾਈ ਕਦੇ 6% ਤੋਂ ਜ਼ਿਆਦਾ ਨਹੀਂ ਸੀ ਵਧੀ, ਕਦੇ 5% ਤੋਂ ਜ਼ਿਆਦਾ ਨਹੀਂ ਸੀ ਵਧੀ, ਉਹ ਕਮਾਈ ਪਿਛਲੇ 2 ਸਾਲਾਂ ਤੋਂ 14% ਦੇ ਹਿਸਾਬ ਨਾਲ ਵੱਧ ਰਹੀ ਹੈ। ਹਜ਼ਾਰਾਂ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਖਾਤੇ 'ਚ ਜ਼ਿਆਦਾ ਆ ਰਿਹਾ, ਉਸੇ ਪੈਸੇ ਦੇ ਨਾਲ ਸਕੂਲ ਬਣ ਰਹੇ ਆ, ਉਸੇ ਪੈਸੇ ਦੇ ਨਾਲ ਲੋਕਾਂ ਨੂੰ ਬਿਜਲੀ ਦੀ ਸਬਸਿਡੀ ਮਿਲ ਰਹੀ ਹੈ, ਉਸੇ ਪੈਸੇ ਨਾਲ ਮੁਹੱਲਾ ਕਲੀਨਿਕ ਬਣ ਰਹੇ ਆ ਤੇ ਉਸੇ ਪੈਸੇ ਦੇ ਨਾਲ ਪ੍ਰਾਈਵੇਟ ਥਰਮਲ ਖਰੀਦ ਕੇ ਜਿਹੜਾ ਸਰਕਾਰੀ ਕੀਤਾ ਤੇ ਉਸੇ ਪੈਸੇ ਦੇ ਨਾਲ ਜਿਹੜੀਆਂ ਅੱਜ ਹਰ ਸੜਕ ਤੇ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ ਖੜੀਆਂ ਨੇ, ਇਹ ਸਾਰਾ ਕੁਝ ਉਹ ਪੈਸੇ ਨਾਲ ਹੋਇਆ। ਤੇ ਪੈਸਾ ਤਾਂ ਆਇਆ ਕਿਉਂਕਿ ਜੇ ਇਮਾਨਦਾਰੀ ਦੇ ਨਾਲ ਕੰਮ ਹੈ ਜਿਹੜਾ ਉਹ ਕੀਤਾ। ਮੈਨੂੰ 1.5 ਮਹੀਨਾ ਹੋਇਆ ਤਕਰੀਬਨ ਟਿਕਟ ਮਿਲੀ ਨੂੰ, ਬੜੇ ਪੱਤਰਕਾਰ ਮਿਲਦੇ ਆ ਤੇ ਬੜੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ। ਸਾਰੀਆਂ ਪਾਰਟੀਆਂ ਦੇ ਲੀਡਰਾਂ ਦੀ ਬਿਆਨਬਾਜ਼ੀ ਵੀ ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ। ਕਈ ਕਹਿੰਦੇ ਆ ਜੀ ਇਹਨਾਂ ਨੇ ਆਹ ਵਾਅਦਾ ਕੀਤਾ ਸੀ, ਆਹ ਪੂਰਾ ਹੋ ਗਿਆ, ਪਰ ਫਲਾਣਾ ਪੂਰਾ ਨਹੀਂ ਕੀਤਾ। ਪਰ ਭਰਾ ਮੇਰੇ, ਜਿੰਨੇ ਤੁਸੀਂ ਬੈਠੇ ਹੋ ਸਾਰੇ ਇਸ ਗੱਲ ਦੀ ਗਵਾਹੀ ਭਰੋਗੇ ਕਿ ਪਿਛਲੇ 3-4 ਦਹਾਕਿਆਂ 'ਚ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਇਕੱਲੇ ਕੀਤੇ ਵਾਅਦੇ ਉਹੀ ਨਹੀਂ ਪੂਰੇ ਕੀਤੇ, ਜਿਹੜੇ ਕੰਮ ਅਸੀਂ ਨਹੀਂ ਵੀ ਕਹੇ ਸੀ ਉਹ ਵੀ ਕੰਮ ਜਿਹੜੇ ਆ ਪਿਛਲੇ 2 ਸਾਲਾਂ 'ਚ ਕਰਕੇ ਦਿਖਾਏ ਆ। ਚਲੋ ਬਿਜਲੀ ਵਾਲਾ ਤਾਂ ਅਸੀਂ ਵਾਅਦਾ ਕੀਤਾ ਸੀ ਵੀ ਭਾਈ 600 ਯੂਨਿਟ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ, ਉਹ ਤਾਂ ਦਿੱਤੀ ਹੋਈ ਹੈ, ਪਰ 14 ਟੋਲ ਜਿਹੜੇ ਪੰਜਾਬ 'ਚੋਂ ਬੰਦ ਕੀਤੇ ਆ, ਇਹ ਕਿਸੇ ਸਟੇਜ ਤੇ ਵਾਅਦਾ ਕੀਤਾ ਸੀ? ਕਿਸੇ ਤੇ ਵਾਅਦਾ ਨਹੀਂ ਸੀ ਕੀਤਾ, ਪਰ 14 ਟੋਲ ਪੰਜਾਬ 'ਚ ਬੰਦ ਹੋਏ। ਉਹ ਵੀ ਕਿਉਂ ਹੋਏ? ਕਿਉਂਕਿ ਜਿਵੇਂ ਇਮਾਨਦਾਰੀ ਦੇ ਨਾਲ ਖਜ਼ਾਨਾ ਵਧਿਆ, ਉਸੇ ਇਮਾਨਦਾਰੀ ਕਰਕੇ ਟੋਲ ਬੰਦ ਹੋਏ ਆ। ਅੱਜ ਵਿਰੋਧੀ ਧਿਰਾਂ ਵਾਲੇ, ਪਾਰਟੀਆਂ ਵਾਲੇ ਕਹਿ ਦਿੰਦੇ ਆ ਕਿ ਜੀ ਕਿੱਡੀ ਕੁ ਵੱਡੀ ਗੱਲ ਹੈ, ਇਹਨਾਂ ਦੀ ਤਾਂ ਮਿਆਦ ਹੀ ਖਤਮ ਹੋ ਗਈ, ਇਹ ਟੋਲ ਬੰਦ ਕਰਨੇ ਕਿੱਡੀ ਗੱਲ ਹੈ। ਪਰ ਭਰਾ ਮੇਰੇ, ਉਹ ਮਿਆਦ ਅਕਾਲੀਆਂ ਕਾਂਗਰਸੀਆਂ ਵੇਲੇ ਵੀ ਖਤਮ ਹੁੰਦੀ ਸੀ, ਪਰ ਫਰਕ ਇੰਨਾ, ਉਹ ਮਿਆਦ ਕਰੋੜਾਂ ਰੁਪਈਆ ਲੈ ਕੇ, ਪੈਸੇ ਲੈ ਕੇ ਕਦੇ 1.5 ਸਾਲ ਕਦੇ 2 ਸਾਲ ਵਧਾ ਦਿੱਤੀ ਜਾਂਦੀ ਸੀ। ਉਹ ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਲਈ, ਮਿਆਦ ਨਾ ਵਧਾਉਣ ਲਈ ਲੱਤਾਂ 'ਚ ਭਾਰ ਚਾਹੀਦਾ ਸੀ, ਜਿਗਰਾ ਚਾਹੀਦਾ ਸੀ ਕਰੋੜਾਂ ਦੇ ਠੋਕਰ ਮਾਰਨ ਲਈ, ਜਿਹੜਾ ਸਿਰਫ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਆ, ਜਿਨ੍ਹਾਂ ਨੇ ਰਿਜੈਕਟ ਕੀਤੇ ਪ੍ਰਪੋਜ਼ਲ ਤੇ 14 ਟੋਲ ਪੰਜਾਬ ਤੋਂ ਜਿਹੜੇ ਆ ਬੰਦ ਕੀਤੇ ਆ। ਤੇ ਉਹ ਕੰਮ ਨੇ ਜਿਨ੍ਹਾਂ ਦਾ ਅਸੀਂ ਕਿਤੇ ਵਾਅਦਾ ਹੀ ਨਹੀਂ ਸੀ ਕੀਤਾ, SSF ਵਾਲੀਆਂ ਗੱਡੀਆਂ ਲੱਗੀਆਂ ਨੇ। ਕਿਸੇ ਮੈਨੂੰ ਨਹੀਂ ਲੱਗਦਾ ਵੀ ਸਟੇਜ ਤੋਂ ਮੁੱਖ ਮੰਤਰੀ ਸਾਹਿਬ ਬੈਠੇ ਆ ਵੀ ਕਿਤੋਂ ਵੀ ਆਪਾਂ ਵਾਅਦਾ ਕੀਤਾ ਹੋਊਗਾ। ਸ਼ਹੀਦਾਂ ਨੂੰ 1 ਕਰੋੜ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਅਸੀਂ ਦੇ ਰਹੇ ਹਾਂ, ਪਰ ਕਦੇ ਇਹ ਕਿਹਾ ਸੀਗਾ ਵੀ ਭਾਈ ਪ੍ਰਾਈਵੇਟ ਥਰਮਲ ਖਰੀਦ ਕੇ ਅਸੀਂ ਸਰਕਾਰੀ ਕਰ ਦਾਂਗੇ? ਸੋ ਇਹਨਾਂ ਕੰਮਾਂ ਤੋਂ ਜੇ ਸਰਕਾਰ ਕੋਈ ਬਿਨਾਂ ਵਾਅਦੇ ਕੀਤੇ ਹੋਏ ਵੀ ਇਦਾਂ ਦੇ ਕੰਮ ਕਰ ਰਹੀ ਹੈ, ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਵਿਜ਼ਨ ਕੀ ਹੈ, ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਵਿਚਾਰਧਾਰਾ ਕੀ ਹੈ। ਸੋ ਭਰਾ ਮੇਰਿਓ, ਪਿਛਲੇ 2 ਸਾਲਾਂ ਦੇ ਵਿੱਚ ਕੰਮ ਘੱਟ ਹੋਏ ਵੱਧ ਹੋਏ, ਪਰ ਸਰਕਾਰ ਦੀ, ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਈ ਵੀ ਵਿਰੋਧੀ ਧਿਰ ਵਾਲਾ ਵੀ ਬੰਦਾ ਵੀ ਨੀਅਤ ਤੇ ਖੋਟ ਨਹੀਂ, ਨੀਅਤ ਤੇ ਜਿਹੜਾ ਸਵਾਲ ਨਹੀਂ ਉਠਾ ਸਕਦਾ। ਪਿਛਲੇ 2 ਸਾਲਾਂ 'ਚ 100% ਐਫਰਟ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕੀਤਾ, ਤਾਂਹੀਓ ਐਡੇ ਐਡੇ ਕੰਮ ਪੰਜਾਬ ਦੇ ਵਿੱਚ ਹੋਏ ਆ। ਸੋ ਪਹਿਲੇ 2 ਸਾਲ ਵੀ ਕੀਤੇ ਆ ਤੇ ਆਉਣ ਵਾਲੇ 3 ਸਾਲਾਂ ਦੇ ਵਿੱਚ, ਕਿਉਂਕਿ ਸਰਕਾਰ 2027 ਤੱਕ ਪਈ ਹੈ, ਇਹ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਤੇ ਤੁਹਾਡੇ ਸਾਰਿਆਂ ਨਾਲ ਵਾਅਦਾ ਹੈ, ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ, 5 ਸਾਲਾਂ 'ਚ ਇੱਕ ਵੀ ਵਾਅਦਾ ਅਧੂਰਾ ਨਹੀਂ ਰਹੂਗਾ। ਸਾਰੇ ਵਾਅਦੇ ਕੀਤੇ ਵੀ ਪੂਰੇ ਕਰਾਂਗੇ ਤੇ ਉਦੋਂ ਬਿਨਾਂ ਵੀ ਜਿਹੜੇ ਕਰਨ ਵਾਲੇ ਕੰਮ ਨੇ ਉਹ ਵੀ ਕਰਾਂਗੇ। ਪੰਜਾਬ ਦਾ ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਨਾਲ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ, ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦਾ ਕੰਮ ਹੈ ਜਿਹੜਾ ਉਹ ਪਾਰਟੀ ਜਿਹੜਾ ਉਹ ਕਰੂਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੇਰੇ ਤੇ ਵਿਸ਼ਵਾਸ ਦਿਖਾਇਆ ਤੇ ਜਿਹੜੀ ਸਭ ਤੋਂ ਇੰਪੋਰਟੈਂਟ ਸੀਟ ਸੀ ਸੰਗਰੂਰ ਦੀ, ਮੈਨੂੰ ਤੁਸੀਂ ਲੜਨ ਦਾ ਮੌਕਾ ਦਿੱਤਾ। ਮੈਂ ਪਰਮਾਤਮਾ ਤੋਂ ਡਰ ਕੇ ਆ ਵਰਕਰਾਂ ਦੇ ਸਿਰ ਤੇ ਮੈਂ ਕਹਿਣਾ, ਕਿਉਂਕਿ ਮੈਂ ਸਾਰੇ ਹਲਕਿਆਂ 'ਚ ਮਾਨ ਸਾਹਿਬ ਮੈਂ ਜਾ ਕੇ ਆਇਆ ਤੇ ਮੈਂ ਸਾਰਿਆਂ ਨੂੰ ਇੱਕੋ ਗੱਲ ਕਹੀ ਹੈ, ਕਿਉਂਕਿ ਅੱਜ ਸਾਰੀਆਂ ਪਾਰਟੀਆਂ, ਭਾਵੇਂ ਅਕਾਲੀ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਮਾਨ ਵਾਲੇ ਹੈ, ਉਹਨਾਂ ਦਾ 12 ਸੀਟਾਂ ਤੇ ਧਿਆਨ ਨਹੀਂ, ਇੱਕੋ ਜ਼ੋਰ ਲੱਗਿਆ ਹੋਇਆ ਵੀ ਸੰਗਰੂਰੋਂ ਆਮ ਆਦਮੀ ਪਾਰਟੀ ਵਾਲੇ ਢਾਉਣੇ ਆ। ਪਰ ਸਾਡੀ ਲੜਾਈ ਜਿੱਤ ਆਪਣੀ ਹੋਣੀ ਹੋਣੀ ਹੈ, ਪਰ ਸਾਡੀ ਲੜਾਈ ਅੱਜ ਦੀ ਘੜੀ ਇਕੱਲੀ ਸੰਗਰੂਰੋਂ ਜਿੱਤ ਦੀ ਨਹੀਂ। ਤੁਹਾਡੀਆਂ ਮਾਨ ਸਾਹਿਬ ਬਾਕੀ 12 ਸੀਟਾਂ ਤੇ ਲੀਡ ਘੱਟ ਆਵੇ ਵੱਧ ਆਵੇ, ਪਰ ਸਾਡੀ ਅੜੀ ਆ ਸਾਰੇ ਵਰਕਰਾਂ ਦੇ ਸਿਰ ਤੇ ਕਹਿਣਾ, 13 ਦੀਆਂ 13 ਸੀਟਾਂ ਤੋਂ ਸਭ ਤੋਂ ਵੱਧ ਲੀਡ ਅਸੀਂ ਸੰਗਰੂਰ ਤੋਂ ਲੈ ਕੇ ਆਵਾਂਗੇ। ਤੁਸੀਂ ਮਾਨ ਸਾਹਿਬ ਭਾਵੇਂ ਗੁੱਸਾ ਕਰ ਜਾਓ, ਤੁਹਾਡਾ ਰਿਕਾਰਡ ਵੀ ਐਤਕੀ ਤੋੜ ਦੇਣਾ ਸੀ 2,11,000 ਜਿਹੜਾ ਵੋਟਾਂ ਵਾਲਾ, ਤੇ ਮੈਂ ਨਹੀਂ ਤੋੜਨਾ, ਇਹ ਭਰਾ ਮੇਰੇ ਤੁਸੀਂ ਤੋੜਨਾ, ਕਿਉਂਕਿ ਉਹ ਜ਼ਿਲ੍ਹਾ, ਉਹ ਲੋਕ ਸਭਾ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ, ਜਿਹਦੇ ਕਰਕੇ ਅੱਜ ਪੰਜਾਬ 'ਚ 92 ਸੀਟਾਂ ਆਈਆਂ ਨੇ। ਸੋ ਅੱਜ ਜਿਹੜਾ ਬੂਟਾ ਤੁਹਾਡਾ ਦਰਖਤ ਬਣਿਆ, ਅੱਜ ਉਹਨਾਂ ਸਾਰਿਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਵੀ ਤੁਹਾਨੂੰ ਇੱਥੋਂ ਕਿਸੇ ਤਰ੍ਹਾਂ ਹਰਾਉਣਾ। ਚਲੋ ਪਿਛਲੀ ਵਾਰੀ ਤਿਲਕਣਬਾਜ਼ੀ ਹੋ ਗਈ, ਪਰ ਆਪਾਂ ਦੱਸਣਾ ਕਿ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਹ ਇਲੈਕਸ਼ਨ ਸਰਪੰਚੀ ਵਾਂਗੂ ਲੜਨੀ ਹੈ। ਉਦੋਂ ਪਹਿਲਾਂ 10 ਸਾਲ ਅਕਾਲੀ ਦਲ ਰਹੇ ਹੈ, ਉਦੋਂ ਪਹਿਲਾਂ ਫਿਰ ਕਾਂਗਰਸ ਰਹੀ ਹੈ। ਕਿਸੇ ਨਾਲ ਵੀ ਕੰਪੈਰੀਜ਼ਨ ਕਰਨਾ ਹੋਵੇ, ਕਿਸੇ ਸਰਕਾਰ ਨੇ ਵੀ ਪਹਿਲੇ 2 ਸਾਲਾਂ 'ਚ 25% ਕੰਮ ਵੀ ਨਹੀਂ ਕੀਤਾ। ਅਸੀਂ 43,000 ਨੌਕਰੀਆਂ ਦਿੱਤੀਆਂ। ਕੋਈ ਸਰਕਾਰ ਚੱਕ ਲਓ, ਕਿਸੇ ਨੇ ਵੀ ਪਹਿਲੇ 2 ਸਾਲਾਂ 'ਚ 43,000 ਨੌਕਰੀ ਦਿੱਤੇ ਤਾਂ ਲੋਕ ਸਾਨੂੰ ਜਮਾਂ ਵੋਟਾਂ ਨਾ ਪਾਉਣ। ਕਰਦੇ ਹੀ ਨਹੀਂ ਸੀ। ਜਦੋਂ ਲਾਸਟ ਤੇ 6 ਮਹੀਨੇ ਰਹਿੰਦੇ ਸੀ, ਉਦੋਂ ਜਾ ਕੇ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ, ਉਦੋਂ ਜਾ ਕੇ ਕੋਈ ਇੱਕ ਅੱਧਾ ਵਾਅਦਾ ਪੂਰਾ ਕਰਦੇ ਸੀ, ਉਦੋਂ ਜਾ ਕੇ 2-4 ਨੀਂਹ ਪੱਥਰ ਰੱਖ ਦਿੰਦੇ ਸੀ। ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਆਉਣ ਸਾਰ ਕੰਮ ਕੀਤਾ ਤੇ ਸਾਨੂੰ ਮਾਣ ਹੈ। ਤਕੜੇ ਹੋ ਕੇ ਲੜਾਈ ਜਿਹੜੀ ਹੈ ਲੜਨੀ ਹੈ ਤੇ ਜਿਹੜੇ ਆ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਆ ਸਾਰਿਆਂ ਨੂੰ ਇੱਥੋਂ ਭਜਾਉਣਾ ਤੇ ਤੁਹਾਡੇ ਸਿਰ ਤੇ ਜਿਹੜਾ ਉਹ ਭਜਾਉਣਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਲਾਸਟ ਤੇ ਇੱਕੋ ਬੇਨਤੀ ਕਰਦਾ, ਕਿਉਂਕਿ ਮਾਨ ਸਾਹਿਬ ਜਿੰਨੇ ਉਮੀਦਵਾਰ ਨੇ, ਇਕੱਲੇ ਤੁਸੀਂ ਹੋ ਜਿਨ੍ਹਾਂ ਨੇ ਸੰਗਰੂਰ ਦੇ ਮੁੰਡੇ ਨੂੰ ਟਿਕਟ ਦਿੱਤੀ ਹੈ, ਬਾਕੀ ਸਾਰਿਆਂ ਨੇ ਬਾਹਰੋਂ ਫੜ ਫੜ ਕੇ ਜਿਹੜੇ ਉਹ ਲਿਆਂਦੇ ਆ। ਇੱਕ ਤਾਂ ਪਤਾ ਨਹੀਂ ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਆ ਜਿੰਨੇ ਇੱਥੇ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ 10 ਪਿੰਡਾਂ ਦੇ ਨਾਂ ਦੱਸ ਦੇਣ ਤੇ ਤੁਸੀਂ ਦੇਖੋ ਵੀ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ, ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ? ਛਾਜਲੀ ਦਾ ਨਾਂ ਲਿਆ ਸੀ, ਮੈਂ ਕਹਿਣਾ ਖਹਿਰਾ ਸਾਹਿਬ ਨੂੰ ਛਾਜਲੀ ਛੱਡ ਆਓ, ਬਿਨਾਂ ਰਾਹ ਪੁੱਛੇ ਸੰਗਰੂਰ ਨਹੀਂ ਆ ਸਕਦੇ। ਉਹ ਕੀ ਸੰਗਰੂਰ ਦੇ ਲੋਕਾਂ ਦੀ ਗੱਲ ਕਰੂ? ਨਾਲੇ ਚਲੋ ਰਾਹ ਪਤਾ ਵੀ ਹੋਣ, ਪਿੰਡ ਪਤਾ ਵੀ ਹੋਣ, ਪਰ ਕੋਈ ਛਾਤੀ ਤੇ ਹੱਥ ਮਾਰਨ ਨਾਲ ਕੋਈ ਇਮਾਨਦਾਰ ਨਹੀਂ ਬਣ ਜਾਂਦਾ, ਕੋਈ ਕਰੈਕਟਰ ਸਾਫ਼ ਨਹੀਂ ਹੋ ਜਾਂਦਾ। ਅਸੀਂ ਤਿੰਨ ਉਮੀਦਵਾਰਾਂ ਨੂੰ ਟਿਕਟਾਂ ਜਿਹੜੀਆਂ ਚਲੋ ਸਾਨੂੰ ਚੰਗੇ ਲੱਗੇ ਅਸੀਂ ਲਿਆ ਕੇ ਦੇਤੀਆਂ। ਖਹਿਰਾ ਸਾਹਿਬ ਕਹਿੰਦੇ ਆ ਜੀ ਤਿਤਲੀਆਂ ਨੂੰ ਦੇਤੀਆਂ, ਤਿਤਲੀਆਂ ਨੂੰ ਦੇਤੀਆਂ। ਜਿੱਦਣ ਤੁਸੀਂ ਸਾਡੇ ਚ ਆਏ ਸੀ, ਤੁਸੀਂ ਵੀ ਤਾਂ ਫਿਰ ਤਿਤਲੀ ਸੀ। ਨਾਲੇ ਇਹ ਤਾਂ ਚਲੋ ਕੋਈ ਦੂਜੀ ਪਾਰਟੀ ਚ ਆਇਆ ਹੋਊ। ਖਹਿਰਾ ਸਾਹਿਬ ਤੁਸੀਂ ਜੰਮੇ ਅਕਾਲੀ ਦਲ ਚ, ਫਿਰ ਕਾਂਗਰਸ ਚ ਗਏ, ਫਿਰ ਆਮ ਆਦਮੀ ਪਾਰਟੀ ਚ ਆਏ, ਫਿਰ ਪੰਜਾਬੀ ਏਕਤਾ ਪਾਰਟੀ, ਫਿਰ ਕਾਂਗਰਸ। ਕੱਲੀ ਪੰਜਾਬ ਚੋਂ ਭਾਜਪਾ ਬਚਦੀ ਆ ਜਿਹਦੇ ਚ ਖਹਿਰਾ ਸਾਹਿਬ ਨਹੀਂ ਗਏ। ਜਿਹੜਾ ਬੰਦਾ 6 ਪਾਰਟੀਆਂ ਬਦਲ ਚੁੱਕਿਆ ਉਹ ਦੂਜਿਆਂ ਨੂੰ ਕਹਿ ਰਿਹਾ ਤਿਤਲੀਆਂ। ਤੂੰ ਤਾਂ ਹੈਲੀਕਾਪਟਰ ਹੋ, ਕਦੇ ਕਿੱਥੇ ਕਦੇ ਕਿੱਥੇ। ਸੋ ਮੈਂ ਦੁਬਾਰਾ ਕਹੂੰਗਾ ਭਰਾ ਮੇਰਿਓ, ਜਿੰਨੇ ਵੀ, ਕਿਉਂਕਿ ਤੁਸੀਂ ਤਾਂ ਵਰਕਰ ਬੈਠੇ ਹੋ, ਗੱਲ ਮੀਡੀਆ 'ਚ ਜਾਣੀ ਹੈ, ਕੋਈ ਛਾਤੀ ਤੇ ਹੱਥ ਮਾਰਨ ਨਾਲ ਇਮਾਨਦਾਰ ਨਹੀਂ ਬਣ ਜਾਂਦਾ। ਇਹ ਨਹੀਂ ਵੀ ਭਾਈ ਉਹਦੀ ਨੈਤਿਕਤਾ ਬਹੁਤ ਕੋਈ ਉੱਚੀ ਹੈ, ਬੜੀਆਂ ਇਦਾਂ ਦੀਆਂ ਧਾਰਨਾ ਨੇ। ਮੈਂ ਖਹਿਰਾ ਸਾਹਿਬ ਨੂੰ ਅੱਜ ਇੱਕ ਹੋਰ ਸਵਾਲ ਵੀ ਕਰੂੰਗਾ। ਤੁਸੀਂ ਖੁਦ ਮੁਖਤਿਆਰੀ ਦੀਆਂ ਨੈਤਿਕਤਾ ਦੀਆਂ ਗੱਲਾਂ ਜੀ ਆਮ ਆਦਮੀ ਪਾਰਟੀ ਦਿੱਲੀਓਂ ਚੱਲਦੀ ਹੈ, ਆ ਬੈਠੇ ਆ ਮਾਨ ਸਾਹਿਬ, ਜਿੱਦਣ ਮੈਨੂੰ ਟਿਕਟ ਦਿੱਤੀ ਆ ਬੁਲਾ ਕੇ ਪੁੱਛਿਆ ਵੀ ਮੀਤ ਲੜੇਗਾ? ਮੈਂ ਕਿਹਾ ਸਰ ਜੇ ਤੁਸੀਂ ਹੁਕਮ ਕਰੋਗੇ ਲੜੂੰਗਾ। ਤੇ ਤੁਸੀਂ ਜਿਹੜੇ ਕਹਿੰਦੇ ਸੀ ਇੱਥੇ ਹੀ ਪੰਜਾਬ 'ਚ ਫੈਸਲੇ ਕਰਨੇ ਆ, ਜਿੱਦਣ ਟਿਕਟ ਆਈ ਆਖੇ ਜੀ ਮੈਂ ਤਾਂ ਮੰਗੀ ਨਹੀਂ, ਦਿੱਲੀਓਂ ਦੇਤੀ। ਤੇ ਹੁਣ ਮਾਪਦੰਡ ਦੋਹਰੇ ਨੇ, ਕੋਈ ਨੈਤਿਕਤਾ ਨੂਤਿਕਤਾ ਨਹੀਂ, ਕੋਈ ਜ਼ਮੀਰ ਜਮੂਰ ਨਹੀਂ। ਜੇ ਜ਼ਮੀਰ ਹੁੰਦੀ ਪਹਿਲਾ ਦੁਨੀਆ ਦਾ ਲੀਡਰ ਆਫ ਆਪੋਜੀਸ਼ਨ ਹੋਊ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ, ਜਿਹਨੂੰ ਨਾ ਘਰੇ ਆ ਕੇ ਜੁਆਇਨ ਕਰਵਾਇਆ, ਨਾ ਆਪਦੇ ਘਰੇ ਮੁੱਖ ਮੰਤਰੀ ਨੇ ਬੁਲਾਇਆ, ਨਾ ਰੈਲੀ ਕੀਤੀ, ਨਾ ਪ੍ਰੈਸ ਕਾਨਫਰੰਸ ਕੀਤੀ, ਹੈਲੀਪੈਡ ਤੇ ਜੁਆਇਨ ਕਰਵਾ ਲਿਆ। ਖਹਿਰਾ ਸਾਹਿਬ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਨੂੰ ਜਲਾਲਤ ਨਹੀਂ ਫੀਲ ਹੋਈ ਵੀ ਤੁਹਾਨੂੰ ਬੰਦਾ ਗੱਲਾਂ ਵੱਡੀਆਂ ਵੱਡੀਆਂ ਨੈਤਿਕਤਾ ਦੇ ਪਾਠ ਤੁਸੀਂ ਲੋਕਾਂ ਨੂੰ ਪੜ੍ਹਾਉਣੇ ਹੋ ਤੇ ਜਾ ਕੇ ਹੈਲੀਪੈਡ ਤੇ ਬੰਦਾ ਜੁਆਇਨ ਹੋ ਜੇ ਤੇ ਉਹ ਨੈਤਿਕਤਾ ਦੀਆਂ ਗੱਲਾਂ ਕਰੇ। ਸੋ ਭਰਾ ਮੇਰਿਓ, ਇਹ ਲੋੜ ਪੈਣ ਤੇ ਗਧੇ ਨੂੰ ਵੀ ਬਾਪੂ ਕਹਿ ਦਿੰਦੇ ਆ। ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਦੇ ਬੋਲਦੇ ਉਹਦੀਆਂ ਲੇਲੜੀਆਂ ਕੱਢ ਕੇ ਕਾਂਗਰਸ ਦੇ ਵਿੱਚ ਗਏ। ਸੋ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਹਦਾ ਕੀ ਕਰੈਕਟਰ ਹੈ, ਕਿੰਨਾ ਕੁ ਇਮਾਨਦਾਰ ਹੈ, ਸਾਰਿਆਂ ਨੂੰ ਪਤਾ ਹੈ। ਆ ਪੰਡੋਰੀ ਸਾਹਿਬ ਬਾਰੇ ਇਹਨਾਂ ਦੇ ਪਿੰਡ ਗਏ ਸੀ ਇੱਕ ਹਲਕੇ 'ਚ ਹਮੀਦੀ, ਮਤਲਬ ਕਿ ਤੁਸੀਂ ਝੂਠ ਤੂਫਾਨ ਬੋਲੀ ਜਾਓਗੇ। ਅਖੇ ਜੀ ਪੰਡੋਰੀ ਬਹੁਤ ਵੱਡੀ ਕੋਠੀ ਪਾ ਰਹੇ ਹੈ ਚੰਡੀਗੜ੍ਹ, ਮੇਰੇ ਪਿੰਡ ਦੇ ਗਵਾਂਢੀ ਨੇ।
ਮੈਨੂੰ ਇੰਨਾ ਵਿਸ਼ਵਾਸ ਹੈ, ਮੈਂ ਖਹਿਰਾ ਸਾਹਿਬ ਨੂੰ ਚੈਲੰਜ ਕਰਦਾ, ਇੱਕ ਮਰਲਾ ਪੰਡੋਰੀ ਸਾਹਿਬ ਦੇ ਨਾਮ ਮੋਹਾਲੀ ਜਾਂ ਚੰਡੀਗੜ੍ਹ 'ਚ ਦਿਖਾ ਦਿਓ, ਨਹੀਂ ਤੁਸੀਂ ਸਿਆਸਤ ਛੱਡਿਓ, ਨਹੀਂ ਮੈਂ ਛੱਡੂੰਗਾ। ਇੱਕ ਮਰਲਾ, ਮਤਲਬ ਕਿ ਸਿਰਫ ਝੂਠ ਜ਼ਬਾਨ ਬੋਲ ਬੋਲ ਕੇ। ਸੋ ਭਰਾ ਮੇਰਿਓ, ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਆ, ਤੁਸੀਂ ਬਣਾਈ ਆ, ਤਕੜੇ ਹੋ ਕੇ ਲੜਾਈ ਲੜਨੀ ਆ। ਬਰਨਾਲੇ ਵਾਲੇ ਨੇ ਪਹਿਲਾਂ ਮੈਨੂੰ ਦੋ ਵਾਰ ਜਿਤਾਇਆ ਆ, ਸਾਡੇ ਬਰਨਾਲੇ ਦਾ ਮੀਡੀਆ ਬੈਠਾ। ਮੈਂ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ, ਤੇ ਵੱਡੇ ਵੱਡੇ ਲੋਕਾਂ ਨੂੰ ਜਿਤਾ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਨੇ ਪਹੁੰਚਾਇਆ। ਪਰ ਇੱਕੋ ਵਾਅਦਾ।